ਕੀ ਕਹਿਣਾ ਚਾਹੁੰਦੇ, ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਉਸ ਨੂੰ ਲੈ ਕੇ ਪੁਲਿਸ ਨੂੰ ਤੁਸੀਂ ਵੀ ਕੀ ਹਦਾਇਤਾਂ ਜਾਰੀ ਕੀਤੀਆਂ ਨੇ ਜੀ ਅੱਜ?
ਦੇਖੋ, ਅਸੀਂ special Q R Ts, quick reaction teams ਬਣਾਈਆਂ, ਹਰੇਕ ਤਿੰਨ ਥਾਣਿਆਂ ਮਗਰ ਇੱਕ। ਉਹਨਾਂ ਦੇ ਕੌਨਫੀਡੈਂਸ ਬਿਲਡਿੰਗ ਵਾਸਤੇ ਸਪੈਸ਼ਲ ਕਿਊ ਆਰ ਟੀਜ਼ ਲਾਈਆਂ।
ਹਾਂਜੀ ਹੂੰ ਹੂੰ
ਸਾਰੇ ਸ਼ਹਿਰ 'ਚ ਛੇ ਹੈਗੀਆਂ ਤੇ ਤਿੰਨ ਥਾਣਿਆਂ ਮਗਰ ਇੱਕ ਆ ਰਹੀ ਹੈ, ਤਾਂ ਉਹਨਾਂ ਦੇ ਹਾਲਟਿੰਗ ਪੁਆਇੰਟ ਇੰਪੋਰਟੈਂਟ ਜਗ੍ਹਾ ਬਣਾਇਆ, ਜਿਵੇਂ ਇੱਥੇ ਇਸ ਏਰੀਏ ਚਾਟੀਵਿੰਡ ਚੌਂਕ 'ਚ ਹੀ ਹੈ।
ਹਾਂਜੀ ਹਾਂਜੀ
ਤੇ ਉਹ ਇਮੀਡੀਏਟਲੀ ਰਸ਼ ਕਰੇਗੀ ਸੋ that ਲੋਕਾਂ ਨੂੰ ਇਹ ਲੱਗੇ ਕਿ ਪ੍ਰਸ਼ਾਸਨ ਤੇ ਪੁਲਿਸ ਸਾਡੇ ਨਾਲ ਹੈ। ਮੇਰਾ ਇੱਕੋ ਹੀ ਤੁਹਾਡੇ ਰਾਹੀਂ ਪਬਲਿਕ ਨੂੰ ਮੈਸੇਜ ਹੈ ਕਿ ਜਿਹੜੀ ਐਨਫੋਰਸਮੈਂਟ ਹੈ, ਅੰਦਰੋਂ ਵੀ ਆਉਣੀ ਚਾਹੀਦੀ ਹੈ ਤੁਹਾਡੇ। ਜ਼ਰੂਰੀ ਨਹੀਂ ਵੀ ਅਸੀਂ ਕਾਨੂੰਨ ਦੇ ਡਰ ਨਾਲ ਹੀ ਕੰਮ ਕਰਨਾ, ਇਹ ਸਾਡੇ ਹਿੱਤ ਵਿੱਚ ਹੈ, ਸਾਡੇ ਸਮਾਜ ਵਾਸਤੇ ਹੈ ਔਰ ਆਪਣੇ ਮੁਲਕ ਵਾਸਤੇ ਸਾਨੂੰ ਇੱਕ ਡਿਸਪਲਿਨ ਦਾ ਉਦਾਹਰਨ ਦੇਣ ਦਾ ਬੈਸਟ ਮੌਕਾ, ਜਦੋਂ ਕਿ ਆਪਣੇ ਮੁਲਕ ਵਾਸਤੇ ਇਹ ਕੰਮ ਕਰ ਰਹੇ ਹਾਂ, ਕਿਉਂਕਿ ਅਸੀਂ ਨਾਲ ਦੇ ਲੋਕਾਂ ਨੂੰ ਵੀ ਜੋਖਿਮ ਚ ਪਾ ਰਹੇ ਹਾਂ ਜੇ ਅਸੀਂ ਕਾਨੂੰਨ ਨੂੰ ਨਹੀਂ ਮੰਨਦੇ।
ਹਾਂਜੀ। ਤਾਂ ਸਰ, ਅੱਜ ਤੁਸੀਂ ਮਾਰਕੀਟ ਦੇ ਵਿੱਚ ਪਹੁੰਚੇ ਹੋ, ਦੁਕਾਨਦਾਰਾਂ ਨੂੰ ਕੀ ਅਪੀਲ ਕੀਤੀ ਜਾ ਰਹੀ ਹੈ ਜੀ?
ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਤੁਸੀਂ ਸਹਿਯੋਗ ਦਿਓ। ਇਹਨੂੰ ਕੋਈ ਇਹ ਨਾ ਸਮਝੋ ਵੀ ਇਹ ਕੋਈ ਤੁਹਾਡੇ ਉੱਤੇ ਥੋਪੀ ਜਾ ਰਹੀ ਹੈ ਚੀਜ਼। ਇਹ ਅੰਦਰੋਂ ਵੋਲੰਟਰੀਲੀ ਆਉਣੀ ਚਾਹੀਦੀ ਹੈ, ਤੁਹਾਡੀ ਆਪਣੀ, ਤੁਹਾਡੇ ਆਪਣੇ ਪਰਿਵਾਰ ਦੀ ਤੇ ਗੁਆਂਢੀਆਂ ਦੀ ਔਰ ਸਾਰੇ ਸਮਾਜ ਦੀ ਸੁਰੱਖਿਆ ਵਾਸਤੇ ਇਹ ਬੜੀ ਜ਼ਰੂਰੀ ਚੀਜ਼ ਹੈ। ਮੈਂ ਇੱਕ ਐਗਜ਼ਾਮਪਲ ਜ਼ਰੂਰ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਕੋਵਿਡ ਦੇ ਵਿੱਚ ਜਿਹੜੇ ਲੋਕਾਂ ਨੇ ਪ੍ਰੋਟੋਕਾਲ ਨੂੰ ਮੰਨਿਆ, ਉਹ ਲੋਕ ਪਰਮਾਤਮਾ ਦੀ ਮਿਹਰ ਨਾਲ ਅੱਜ ਵੀ ਹੈਲਦੀ ਨੇ।
ਹਾਂਜੀ ਹਾਂਜੀ
ਜਿਨ੍ਹਾਂ ਨੇ ਨਹੀਂ ਮੰਨਿਆ, ਖਿਲਵਾੜ ਕੀਤਾ, ਉਹ ਨੁਕਸਾਨ ਉਹਨਾਂ ਦਾ ਹੋਇਆ।
ਹਾਂਜੀ ਤਾਂ ਸਰ, ਇੱਕ ਮਾਰਕੀਟ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਜਾਮ ਬਹੁਤ ਲੱਗਦਾ, ਉਹਨੂੰ ਲੈ ਕੇ ਕੀ ਗੱਲਬਾਤ ਹੋਈ ਹੈ ਜੀ?
ਦੇਖੋ, ਇਹ ਮੈਂ ਉਹਨਾਂ ਨੂੰ ਸਾਫ਼ ਮੂੰਹ ਤੇ ਤੁਹਾਡੇ ਸਾਹਮਣੇ ਵੀ ਕਿਹਾ ਕਿ ਕਸੂਰਵਾਰ ਉਹ ਵੀ ਉਨੇ ਹੀ ਹੈ।
ਹਾਂਜੀ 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 ਹਾਂਜੀ
ਜਦੋਂ ਆਪਾਂ ਬਾਹਰ ਜਾ ਕੇ ਇਨਕਰੋਚਮੈਂਟ ਕਰਦੇ ਹਾਂ, ਤੁਸੀਂ ਹਾਲ ਦੇਖੋ, ਹੁਣ ਲੰਘੂਗਾ ਕਿੱਦਾਂ ਬੰਦਾ?
ਹਾਂਜੀ ਹਾਂਜੀ ਹੂੰ
ਉਹ ਦੇਖੋ ਕਿੱਦਾਂ ਆਹ ਰੇਹੜੀ ਫਸਾਈ ਹੋਈ ਹੈ। ਇਹ ਟਾਈਮ ਤੋਂ ਸਵੇਰੇ ਅਰਲੀ ਮਾਰਨਿੰਗ ਮੰਗਾਓ ਜਾਂ ਰਾਤ ਨੂੰ ਲੇਟ ਮੰਗਾਉਣ, ਜਦੋਂ ਇਹ ਖੁੱਲ ਜਾਏਗਾ ਲੋਕ।
ਹਾਂਜੀ ਹਾਂਜੀ ਹਾਂਜੀ
ਤੇ ਸਭ ਨੂੰ ਤੰਗ ਕਰਨ ਵਾਸਤੇ ਆਪਣੀ ਜ਼ਿੰਮੇਵਾਰੀ ਜਿਹੜੀ ਹੈ, ਉਹ ਵੀ ਬਹੁਤ ਜ਼ਰੂਰੀ ਹੈ ਲੈਣੀ।
ਆਉਣ ਵਾਲੇ ਸਮੇਂ ਵਿੱਚ ਸਰ ਕਾਰਵਾਈ ਕੀਤੀ ਜਾਏਗੀ ਜੇਕਰ ਦੁਕਾਨਦਾਰ ਨਹੀਂ ਸੁਧਰਦੇ ਤੇ?
ਸੌ ਪਰਸੈਂਟ। ਔਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਲੈ ਕੇ ਮੈਂ ਮੈਡਮ ਏਡੀਸੀਪੀ ਟ੍ਰੈਫਿਕ ਨੂੰ ਅੱਜ ਹੀ ਕਹਿ ਦਿੱਤਾ ਕਿ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਵਾਂਗੇ।
ਹਾਂਜੀ ਹਾਂਜੀ
ਇੱਕ ਵਾਰ ਵਾਰਨਿੰਗ ਦੇਵਾਂਗੇ, ਨਹੀਂ ਤਾਂ ਫਿਰ ਐਕਸ਼ਨ ਹੋਏਗਾ।
ਠੀਕ ਹੈ ਸਰ, thank you.